ਪੱਗ ਦੀ ਪੂਣੀ ਜਿਹੜੀ ਖੁੱਲਦੀ ਹੈ, ਉਹਨੂੰ ਆਪਾਂ ਸੈੱਟ ਕਿੱਦਾਂ ਕਰਨਾ, ਆਪਾਂ ਉਹ ਵੀ ਤੁਹਾਨੂੰ ਨਾਲ ਨਾਲ ਦੱਸ ਰਹੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਹਾਂ ਤੁਹਾਡਾ ਆਪਣਾ ਅਜੇ ਸਿੰਘ ਤੇ ਤੁਸੀਂ ਦੇਖ ਰਹੇ ਹੋ Sirsa king pagri ਚੈਨਲ ਤੇ। ਬਹੁਤ ਸਾਰਾ ਪਿਆਰ, ਬਹੁਤ ਸਾਰਾ ਮਾਣ ਮਿਲ ਰਿਹਾ, ਏਦਾਂ ਹੀ ਪਿਆਰ ਬਣਾਈ ਰੱਖੋ। ਤੁਹਾਡੇ ਪਿਆਰ ਦੀ ਸਪੋਰਟ ਦੇ ਨਾਲ ਹੀ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਪੱਗ ਦੀ ਪੂਣੀ, ਪੱਗ ਦੀ ਪੂਣੀ ਖੁੱਲ ਜਾਂਦੀ ਹੈ। ਬਹੁਤ ਸਾਰੇ ਵੀਰਾਂ ਦੀ ਪੱਗ ਦੀ ਪੂਣੀ ਖੁੱਲ ਜਾਂਦੀ ਹੈ। ਅੱਜ ਤੁਹਾਨੂੰ ਉਹਨਾਂ ਦੇ ਤਰੀਕੇ ਦੱਸਾਂਗੇ ਪੱਗ ਦੀ ਪੂਣੀ ਕਿਉਂ ਖੁੱਲ ਜਾਂਦੀ ਹੈ। ਮੈਂ ਵੈਸੇ ਪੱਗ ਦੀ ਪੂਣੀ ਦੇ ਉੱਪਰ ਵੀਡੀਓ ਪਾ ਰੱਖੀ ਹੈ ਕਿਸ ਵਜ੍ਹਾ ਕਰਕੇ ਖੁੱਲਦੀ ਹੈ, ਪਰ ਬਹੁਤ ਸਾਰੇ ਵੀਰਾਂ ਦੇ ਰਿਪੀਟ ਟੂ ਰਿਪੀਟ ਮੈਸੇਜ ਆ ਰਹੇ ਨੇ, ਵਾਰ ਵਾਰੀ ਵਾਰੀ ਕਮੈਂਟ ਆ ਰਹੇ ਨੇ ਤੇ ਤੁਹਾਡੇ ਕਮੈਂਟਾਂ ਦੇ ਬੇਸ ਦੇ ਉੱਤੇ ਹੀ ਆਪਾਂ ਜਿਹੜੀ ਹੈ ਉਹ ਵੀਡੀਓ ਲੈ ਕੇ ਆਉਂਦੇ ਹਾਂ। ਫਿਰ ਵੀ ਕਿਸੇ ਵੀਰ ਨੂੰ ਪੱਗ ਬੰਨ੍ਹਦੇ ਟਾਈਮ, ਪੰਨਾ ਬੰਨ੍ਹਦੇ ਟਾਈਮ ਕੋਈ ਵੀ ਦਿੱਕਤ ਆਵੇ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰੋ, ਤੁਹਾਡੇ ਵਾਸਤੇ ਸਪੈਸ਼ਲ ਵੀਡੀਓ ਬਣਾਵਾਂਗੇ। ਠੀਕ ਹੈ ਜੀ। ਤੇ ਜਿਹੜੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਵੇ। ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਫੋਲੋ ਨਹੀਂ ਕੀਤਾ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਫੋਲੋ ਕਰ ਲਓ, Sirsa king pagri ਤੇ ਅਜੇ ਸਿੰਘ ਦੇ ਨਾਮ ਤੋਂ ਫੇਸਬੁੱਕ ਆਈਡੀ ਹੈ, ਤੁਸੀਂ ਜਾ ਕੇ ਫੋਲੋ ਕਰ ਲਓ। ਆਓ ਜੀ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ? ਸਭ ਤੋਂ ਪਹਿਲਾਂ ਆਪਾਂ ਕਰਨੀ ਹੈ ਪੱਗ ਦੀ ਪੂਣੀ। ਅਗਰ ਤੁਹਾਡੀ ਪੱਗ ਦੀ ਪੂਣੀ ਕਰਨ ਦਾ ਤਰੀਕਾ ਤੁਹਾਡਾ ਸਹੀ ਨਹੀਂ ਤੇ ਤੁਸੀਂ ਪਹਿਲਾਂ ਪੱਗ ਦੀ ਪੂਣੀ ਦੀ ਮੇਰੇ ਚੈਨਲ ਤੇ ਜਾ ਕੇ ਵੀਡੀਓ ਦੇਖੋ, ਉੱਥੇ ਆਪਾਂ ਸੌਖੇ ਤਰੀਕੇ ਦੀ ਵੀਡੀਓ ਪਾ ਰੱਖੀ ਹੈ। ਪਟਿਆਲਾ ਸ਼ਾਹੀ ਪੱਗ ਬੰਨ੍ਹਦੇ ਹੋ ਤਾਂ ਪਟਿਆਲਾ ਸ਼ਾਹੀ ਪੱਗ ਦੀ ਪੂਣੀ ਵੇਖੋ, ਅਗਰ ਵੱਟਾਂ ਵਾਲੀ ਪੱਗ ਬੰਨ੍ਹਦੇ ਹੋ ਤਾਂ ਵੱਟਾਂ ਵਾਲੀ ਪੱਗ ਦੀ ਪੂਣੀ ਵੇਖੋ। ਠੀਕ ਹੈ ਜੀ। ਤੇ ਪੱਗ ਦੀ ਪੂਣੀ ਕਰਨ ਤੋਂ ਬਾਅਦ ਤੁਸੀਂ ਦੇਖੋ ਆਪਾਂ ਕੀ ਕਰਨਾ, ਪਹਿਲਾ ਲੜ ਮੂੰਹ ਦੇ ਵਿੱਚ ਰੱਖਣਾ, ਓਨਾ ਕੁ ਜਿਹੜਾ ਲਾਸਟ ਵਾਲਾ ਲੜ ਪੂਰਾ ਆ ਜਾਵੇ। ਇਹਦੇ ਵਿੱਚ ਹੁਣ ਮੈਂ ਤੁਹਾਨੂੰ ਕੋਈ ਪੱਗ ਦੀ ਸ਼ੇਪ ਬਾਰੇ ਨਹੀਂ ਦੱਸਾਂਗਾ, ਸਿਰਫ ਦੱਸਾਂਗਾ ਪੱਗ ਦੀ ਪੂਣੀ ਕਿਉਂ ਖੁੱਲਦੀ ਹੈ। ਪਹਿਲੇ ਲੜ ਨੂੰ ਆਪਾਂ ਸਿੱਧਾ ਸਿੱਧਾ ਮੂੰਹ 'ਚ ਰੱਖ ਲੈਣਾ, ਬੰਦ ਵਾਲਾ ਪਾਸਾ ਜਿਹੜਾ ਹੋਣਾ ਚਾਹੀਦਾ ਉਹ ਉੱਪਰ ਵਾਲੇ ਪਾਸੇ ਹੋਣਾ ਚਾਹੀਦਾ ਤੇ ਜਿਹੜਾ ਖੁੱਲੇ ਵਾਲਾ ਪਾਸਾ ਹੈ ਉਹ ਥੱਲੜੇ ਪਾਸੇ ਹੋਣਾ ਚਾਹੀਦਾ। ਇਹ ਦੇਖੋ, ਇਸ ਲੜ ਨੂੰ ਮੂੰਹ 'ਚ ਰੱਖ ਲਿਆ, ਮੂੰਹ 'ਚ ਰੱਖਦੇ ਹੋਏ ਤੁਸੀਂ ਦੇਖੋ ਸਿੱਧਾ ਬਿਲਕੁਲ ਲੜ ਨੂੰ ਲੈ ਕੇ ਆਂਦਾ ਤੇ ਇਹ ਵਾਲਾ ਜਿਹੜਾ ਖੁੱਲੇ ਵਾਲਾ ਪਾਸਾ ਹੈ ਉਹ ਥੱਲੇ ਹੈ। ਜਿਹੜੇ ਵੀਰ ਪਟਿਆਲਾ ਸ਼ਾਹੀ ਪੱਗ ਬੰਨ੍ਹਦੇ ਨੇ ਵੱਟਾਂ ਵਾਲੀ, ਇਹ ਉਹ ਹੈ। ਤੇ ਅਗਰ ਤੁਸੀਂ ਪਟਿਆਲਾ ਸ਼ਾਹੀ ਪੱਗ ਬੰਨ੍ਹਦੇ ਹੋ ਤੇ ਇਸ ਲੜ ਨੂੰ ਇੱਥੇ ਕਵਰ ਕਰਕੇ ਸੈੱਟ ਕਰ ਸਕਦੇ ਹੋ। ਤੁਹਾਡਾ ਜਿਹੜਾ ਮੇਨ ਲੜ ਘੁੰਮਣ ਦਾ ਕਾਰਨ ਜਿਹੜਾ ਹੁੰਦਾ, ਪਿੱਛੇ ਲੜ ਘੁੰਮ ਜਾਂਦਾ ਹੈ ਜਾਂ ਪੱਗ ਦੀ ਪੂਣੀ ਖੁੱਲ ਜਾਂਦੀ ਹੈ, ਇਹ ਕਾਰਨ ਇਹ ਹੁੰਦਾ ਹੈ ਕਿ ਜਦੋਂ ਆਪਾਂ ਪੱਗ ਬੰਨ੍ਹਦੇ ਬੰਨ੍ਹਦੇ ਲੜ ਨੂੰ ਅੰਦਰੋਂ ਛੱਡ ਦਿੰਦੇ ਹਾਂ, ਢਿੱਲਾ ਛੱਡ ਦਿੰਦੇ ਹਾਂ। ਦੇਖੋ ਹੁਣ ਆਪਾਂ ਨੀਚੇ ਜਿਹੜਾ ਹੈਗਾ ਬੈਂਚ ਰੱਖਿਆ ਹੋਇਆ ਹੈ ਪੱਗ ਦੇ, ਤੇ ਪਹਿਲਾਂ ਲੜ ਨੂੰ ਆਪਾਂ ਸਿੱਧਾ ਸਿੱਧਾ ਲਾ ਲਿਆ। ਸਿੱਧਾ ਸਿੱਧਾ ਲਾਉਂਦੇ ਹੋਏ ਕਈ ਵੀਰ ਕੀ ਕਰਦੇ ਨੇ, ਇਸ ਵਾਲੀ ਜਗ੍ਹਾ ਤੋਂ ਹੱਥ ਨੂੰ ਫੜਦੇ ਨਹੀਂ, ਇਸ ਵਾਲੀ ਜਗ੍ਹਾ ਤੋਂ ਜਿਹੜੇ ਪਤਲੇ ਪੱਲੇ ਨੇ, ਜਿਹੜੇ ਖੁੱਲੇ ਵਾਲਾ ਪਾਸਾ ਹੈ ਉਹ ਥੱਲੇ ਨੂੰ ਨਹੀਂ ਰੱਖਦੇ, ਇਸੇ ਕਰਕੇ ਜਿਹੜਾ ਹੈ ਪੱਗ ਦੀ ਪੂਣੀ ਜਿਹੜੀ ਆ ਉਹ ਖੁੱਲ ਜਾਂਦੀ ਹੈ। ਦੇਖੋ ਹੁਣ ਉੱਪਰ ਵਾਲੇ ਪਾਸੇ ਆਪਾਂ ਜਦੋਂ ਹੱਥ ਰੱਖ ਲਿਆ, ਇਸ ਵਾਲੀ ਜਗ੍ਹਾ ਤੋਂ ਆਪਾਂ ਪੱਗ ਦੀ ਪੂਣੀ ਨੂੰ ਏਦਾਂ ਕਰਕੇ ਸਿੱਧਾ ਫੜਨਾ ਹੈ। ਮੇਨ ਹੱਥਾਂ ਦੀ ਮੂਵਮੈਂਟ ਦੇਖਣੀ ਹੈ, ਹੱਥ ਦੀ ਮੂਵਮੈਂਟ ਕਿੱਥੇ ਆ ਰਹੀ ਹੈ। ਦੇਖੋ ਹੁਣ ਆਪਣੇ ਦੋਨੇ ਪੱਲੇ ਬਰਾਬਰ ਨੇ, ਆਪਾਂ ਇਹਨਾਂ ਨੂੰ ਕੁਛ ਨਹੀਂ ਕਰਦੇ, ਆਪਾਂ ਇਹਨਾਂ ਨੂੰ ਸਿੱਧਾ ਏਦਾਂ ਚੱਕ ਕੇ, ਠੀਕ ਹੈ, ਏਦਾਂ ਪਿੰਚ ਕਰ ਦਿੱਤਾ।
ਤੁਹਾਡੇ ਸਾਹਮਣੇ ਕੋਈ ਜ਼ਿਆਦਾ ਆਪਾਂ ਔਖਾਈ ਵਾਲਾ ਕੰਮ ਨਹੀਂ ਕੀਤਾ, ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਲੜ ਨੂੰ ਰੱਖਤਾ। ਆ ਲਓ ਜੀ, ਇੱਥੇ ਆਪਾਂ ਵੱਟ ਖੋਲ੍ਹ ਲਏ। ਵੱਟ ਖੋਲ੍ਹਣ ਤੋਂ ਬਾਅਦ ਤੁਸੀਂ ਦੇਖੋ, ਮੇਰਾ ਇਹ ਵਾਲਾ ਜਿਹੜਾ ਹੱਥ ਹੈ ਇਹ ਇੱਥੇ ਹੀ ਹੈ, ਕੋਈ ਆਪਾਂ ਨੂੰ ਅੱਗੇ ਪਿੱਛੇ ਨਹੀਂ ਲੈ ਕੇ ਕੋਈ ਕਿਤੇ ਨਹੀਂ ਕੀਤਾ। ਇਹ ਵਾਲੇ ਹੱਥ ਨੂੰ ਆਪਾਂ ਇੱਥੇ ਕੱਸ ਪਾ ਕੇ ਰੱਖਿਆ। ਇਸ ਵਾਲੇ ਲੜਾਂ ਨੂੰ ਇੱਦਾਂ ਕਰਕੇ ਖੋਲ੍ਹ ਕੇ ਆਹ ਦੇਖੋ, ਦੂਜਾ ਲੜ ਆਪਣਾ ਕਿੰਨਾ ਵਧੀਆ ਤੇ ਕਿੰਨਾ ਸੌਖੇ ਤਰੀਕੇ ਨਾਲ ਲੱਗ ਜਾਂਦਾ। ਕੋਈ ਵੀ ਵੱਟ ਤੁਹਾਡਾ ਲੱਗਦਾ ਹੈ ਢਿੱਲਾ ਮੱਸਾ ਤੇ ਉਹਨੂੰ ਨਾਲ ਦੀ ਨਾਲ ਸੈੱਟ ਕਰ ਲੈਣਾ। ਤੇ ਮੇਨ ਕੀ ਹੈ, ਬੈਕ ਸਾਈਡ ਤੇ ਤੁਸੀਂ ਦੇਖੋ, ਇਸ ਵਾਲੀ ਜਗ੍ਹਾ ਤੋਂ ਜਦੋਂ ਆਉਂਦੀ ਹੈ, ਬਹੁਤ ਸਾਰੇ ਵੀਰ ਇੱਥੋਂ ਨਾ ਇੱਦਾਂ ਘੁਮਾ ਦਿੰਦੇ ਆ। ਇੱਦਾਂ ਇੱਦਾਂ ਘੁਮਾਉਣਾ ਨਹੀਂਗਾ, ਇਸ ਵਾਲੀ ਜਗ੍ਹਾ ਤੇ ਇੱਦਾਂ ਹੀ ਰੱਖਣਾ ਤੇ ਇਹਨੂੰ ਉਂਗਲ ਮਾਰ ਕੇ ਥੋੜ੍ਹਾ ਜਿਹਾ ਅੰਦਰ ਕਰ ਦੇਣਾ ਲੜ ਨੂੰ, ਤਾਂ ਜੋ ਇੱਥੇ ਵੀ ਆਪਣੀ ਜਿਹੜੀ ਪੱਗ ਦੀ ਹੈ ਉਹ ਪਿਛਲੇ ਪਾਸੋਂ ਵੀ ਸ਼ੇਪ ਬਣਨੀ ਸਟਾਰਟ ਹੋ ਜਾਏ। ਬਹੁਤ ਸਾਰੇ ਵੀਰਾਂ ਦੀ ਬੈਕ ਸਾਈਡ ਤੋਂ ਸ਼ੇਪ ਵੀ ਨਹੀਂ ਬਣਦੀ। ਬੈਕ ਸਾਈਡ ਦੀ ਸ਼ੇਪ ਤੇ ਆਲਰੇਡੀ ਆਪਾਂ ਵੀਡੀਓ ਬਣਾ ਚੁੱਕੇ ਹਾਂ, ਪਰ ਇੱਕ ਵੀਡੀਓ ਆਪਣੀ ਹੋਰ ਆਉਣ ਵਾਲੀ ਹੈ, ਕਿਉਂਕਿ ਬਹੁਤ ਸਾਰੇ ਵੀਰ ਉਹਦੇ ਤੇ ਵੀ ਕਮੈਂਟ ਕਰ ਰਹੇ ਨੇ। ਤੇ ਇਸੇ ਕਰਕੇ ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਹੁਤ ਸਾਰੀਆਂ ਵੀਡੀਓ ਨਵੀਆਂ ਨਵੀਆਂ ਆਉਣ ਵਾਲੀਆਂ ਨੇ। ਦੇਖੋ ਜੀ, ਹੁਣ ਦੂਸਰਾ ਲੜ ਲੱਗ ਗਿਆ, ਇਹ ਤੀਸਰਾ ਲੜ ਲਾਉਣ ਦੀ ਆਪਾਂ। ਲਓ ਜੀ, ਇਹ ਹੁਣ ਤੀਸਰਾ ਲੜ ਲਾਉਣ ਲੱਗਿਆ। ਉੱਪਰ ਵਾਲੀ ਸਾਈਡ ਤੋਂ ਸਾਰੇ ਮਟੀਰੀਅਲ ਨੂੰ ਆਪਾਂ ਹੱਥ ਫੇਰ ਕੇ ਸੈੱਟ ਕਰ ਲਿਆ। ਹੱਥ ਫੇਰ ਕੇ ਸੈੱਟ ਕਰਦੇ ਹੋਏ ਤੁਸੀਂ ਦੇਖੋ, ਇਸ ਵਾਲੀ ਜਗ੍ਹਾ ਤੋਂ ਇੱਥੇ। ਹੁਣ ਇਸ ਵਾਲੀ ਜਗ੍ਹਾ ਤੋਂ ਬਹੁਤ ਸਾਰੇ ਵੀਰ ਕੀ ਕਰਦੇ ਨੇ, ਜਦੋਂ ਆਪਾਂ ਪਿੰਚ ਕਰਦੇ ਹਾਂ, ਪਿੰਚ ਕਰਦੇ ਵਕਤ ਵੀ ਪੱਗ ਦੀ ਪੂਣੀ ਖੋਲ੍ਹ ਲੈਂਦੇ ਨੇ ਇੱਦਾਂ ਕਰਕੇ ਜਦੋਂ ਥੱਲੇ ਲਮਕਦੀ। ਇਹ ਹੁਣ ਪੱਗ ਦੀ ਪੂਣੀ ਜਦੋਂ ਥੱਲੇ ਲਮਕ ਰਹੀ ਹੈ, ਇਹਨੂੰ ਆਪਾਂ ਕੀ ਕਰਨਾ ਹੈ, ਇਹਨੂੰ ਆਪਾਂ ਆਪਦੇ ਮੋਢੇ ਤੇ ਰੱਖ ਲੈਣਾ ਇੱਥੇ। ਇਹ ਹੁਣ ਪੱਗ ਦੀ ਪੂਣੀ ਆਪਣੀ ਨਹੀਂ ਖੁੱਲੇਗੀ। ਦੇਖੋ, ਇੱਦਾਂ ਕਰਕੇ ਇਕੱਠਾ ਕਰ ਲਿਆ। ਇਕੱਠਾ ਕਰਦੇ ਹੋਏ ਨੁੱਕਰ ਤੇ ਆਪਾਂ ਲੜ ਨੂੰ ਇਕੱਠਾ ਕਰਤਾ, ਉੱਪਰ ਵਾਲੀ ਸਾਈਡ ਤੋਂ ਖਿੱਚ ਕੇ ਅੰਦਰ ਵਾਲੇ ਪਾਸੇ ਨੂੰ ਮਟੀਰੀਅਲ ਨੂੰ ਮੋੜ ਦਿੱਤਾ। ਲਓ ਜੀ, ਇਹ ਆਪਣਾ ਪਹਿਲਾ, ਦੂਜਾ, ਤੀਜਾ, ਚੌਥਾ, ਚਾਰ ਪੰਜ ਲੜ ਆਪਣੇ ਵੱਟ ਬਣ ਗਏ। ਉਹਨੂੰ ਆਪਾਂ ਇੱਦਾਂ ਕਰਕੇ ਬਿਲਕੁਲ ਸਿੱਧੇ ਤਰੀਕੇ ਨਾਲ, ਲਓ ਜੀ, ਪੱਗ ਦੀ ਸ਼ੇਪ ਵੀ ਸੋਹਣੀ ਆ ਰਹੀ ਹੈ। ਤੇ ਲਾਸਟ ਤੁਸੀਂ ਕੀ ਕਰਨਾ ਹੈ, ਇੱਦਾਂ ਕਰਕੇ ਪੱਗ ਨੂੰ ਨਹੀਂ ਘੁਮਾਉਣਾ। ਜਿਹੜੇ ਵੀਰਾਂ ਦੀ ਇੱਥੇ ਪੱਗ ਹੁੰਦੀ ਹੈ, ਆਪਾਂ ਇੱਥੇ ਨਹੀਂ ਘੁਮਾਉਣਾ। ਆਪਾਂ ਕੀ ਕਰਨਾ ਹੈ, ਜਦੋਂ ਮੋਢੇ ਤੇ ਰੱਖਿਆ, ਥੋੜ੍ਹੀ ਜਗ੍ਹਾ ਤੋਂ ਇੱਦਾਂ ਘੁਮਾ ਕੇ ਇੱਥੇ ਰੱਖ ਲਿਆ। ਇੱਥੇ ਰੱਖਦੇ ਹੋਏ ਜਦੋਂ ਇੱਦਾਂ ਕਰਕੇ ਅੱਗੇ ਆ ਗਿਆ, ਫਿਰ ਇਹਨੂੰ ਇੱਥੇ ਰੱਖ ਲਿਆ। ਤੇ ਜਿਹੜੇ ਵੀਰਾਂ ਦੀ ਪੱਗ ਦੀ ਪੂਣੀ ਇੱਦਾਂ ਕਰਕੇ ਲਮਕਦੀ ਰਹਿੰਦੀ ਹੈ, ਉਹ ਮੋਢੇ ਤੇ ਰੱਖ ਲੈਣ, ਮੋਢੇ ਤੋਂ ਥੱਲੇ ਨਾ ਛੱਡਣ। ਦੇਖੋ, ਹੁਣ ਆਪਾਂ ਇਸ ਵਾਲੀ ਜਗ੍ਹਾ ਤੋਂ ਫੇਰ ਇੱਧਰ ਰੱਖ ਲੈਣਾ। ਇੱਧਰ ਰੱਖਦੇ ਹੋਏ ਬਿਲਕੁਲ ਲੜ ਨੂੰ ਸਿੱਧਾ ਕਰ ਲੈਣਾ। ਤੇ ਇਸ ਵਾਲੀ ਜਗ੍ਹਾ ਤੋਂ ਤੁਸੀਂ ਦੇਖ ਸਕਦੇ ਹੋ ਆਪਣੀ ਪੱਗ ਦੀ ਪੂਣੀ ਖੁੱਲ੍ਹ ਗਈ ਹੈ। ਇਹ ਪੱਗ ਦੀ ਪੂਣੀ ਹੁਣ ਖੁੱਲ੍ਹਣ ਦਾ ਕਾਰਨ ਕੀ ਸੀ? ਉਹ ਕਾਰਨ ਇਹ ਸੀ ਕਿ ਆਪਾਂ ਜਦੋਂ ਪੱਗ ਦੀ ਪੂਣੀ ਉੱਪਰੋਂ ਘੁਮਾਈ, ਉਦੋਂ ਆਪਣੀ ਜਿਹੜੀ ਪੱਗ ਦੀ ਪੂਣੀ ਥੱਲੇ ਲਮਕ ਗਈ। ਤੇ ਹੁਣ ਇਹ ਪੱਗ ਦੀ ਪੂਣੀ ਨੂੰ ਆਪਾਂ ਸੈੱਟ ਕਿੱਦਾਂ ਕਰਨਾ, ਦੇਖੋ ਇਹ ਵਾਲੇ ਪੱਲੇ ਆਪਣੇ ਖੁੱਲੇ ਸੀ, ਇਹਨੂੰ ਆਪਾਂ ਹਾਫ ਦੇ ਵਿੱਚ ਐਦਾਂ ਕਰਕੇ ਮਟੀਰੀਅਲ ਨੂੰ ਅੰਦਰ ਕਰ ਦੇਣਾ। ਇੱਥੋਂ ਆਪਣੀ ਵੀ ਬੰਨੀ ਹੋਣੀ ਚਾਹੀਦੀ ਹੈ। ਅਗਰ ਤੁਹਾਡੀ ਵੀ ਨਹੀਂ ਬਣਦੀ ਤੇ ਤੁਹਾਡੀ ਪੱਗ ਦੀ ਪੂਣੀ ਖੁੱਲੇਗੀ ਹੀ ਖੁੱਲੇਗੀ। ਦੇਖੋ, ਅੰਦਰਲੀ ਸਾਈਡ ਤੋਂ ਇਕੱਠੇ ਕਰਦੇ ਪੱਲੇ, ਦੇਖੋ ਆਪਣੀ ਪੱਗ ਦੀ ਪੂਣੀ ਸਾਰੀ ਸੈੱਟ ਹੋ ਗਈ। ਪੱਗ ਦੀ ਪੂਣੀ ਜਿਹੜੀ ਖੁੱਲਦੀ ਹੈ, ਉਹਨੂੰ ਆਪਾਂ ਸੈੱਟ ਕਿੱਦਾਂ ਕਰਨਾ, ਆਪਾਂ ਉਹ ਵੀ ਤੁਹਾਨੂੰ ਨਾਲ ਨਾਲ ਦੱਸ ਰਿਹਾ। ਲਓ ਜੀ, ਇਸ ਵਾਲੀ ਜਗ੍ਹਾ ਤੋਂ ਫਿਰ ਆਪਾਂ ਬੈਕ ਸਾਈਡ ਤੇ ਪਿੰਚ ਕਰ ਦਿੱਤਾ। ਪਿੰਚ ਕਰਦੇ ਉਸੇ ਲੜ ਤੋਂ ਥੋੜਾ ਜਿਹਾ ਥੱਲੇ ਲੜ ਰੱਖਦੇ ਹੋਏ ਮਟੀਰੀਅਲ ਨੂੰ ਚੰਗੇ ਤਰੀਕੇ ਨਾਲ ਉੱਪਰਲੇ ਪਾਸੋਂ ਸੈੱਟ ਕਰਤਾ। ਇੱਥੋਂ ਆਪਾਂ ਥੱਲੇ ਖਿੱਚ ਲੈਣਾ ਲੜ ਨੂੰ ਚੰਗੇ ਤਰੀਕੇ ਨਾਲ, ਬੈਕ ਸਾਈਡ ਤੱਕ ਥੱਲੇ ਵਾਲਾ ਪੱਲਾ ਥੱਲੇ ਖਿੱਚ ਲਿਆ ਤੇ ਇਸ ਵਾਲੀ ਜਗ੍ਹਾ ਤੋਂ ਇਦਾਂ। ਇਹ ਆਪਾਂ ਥੱਲੇ ਬੈਂਚ ਤੇ ਪੂਣੀ ਰੱਖੀ ਹੈ, ਨਾ ਕਿ ਆਪਾਂ ਲਮਕਣ ਦਿੱਤੀ ਹੈ। ਜੇ ਲਮਕਣ ਦੋਗੇ ਤਾਂ ਤੁਹਾਡੀ ਪੱਗ ਦੀ ਪੂਣੀ ਆਟੋਮੈਟਿਕ ਖੋਲੀ ਹੀ ਜਾਏਗੀ। ਲਓ ਜੀ, ਹੁਣ ਦੇਖੋ, ਇਸ ਵਾਲੀ ਜਗ੍ਹਾ ਤੋਂ ਆਪਾਂ ਵੱਟ ਜਿਹੜੇ ਨੇ ਏਦਾਂ ਕਰਕੇ ਚੱਕ ਤੇ, ਬਿਲਕੁਲ ਸਿੰਪਲ ਤਰੀਕੇ ਨਾਲ ਵੱਟ ਚੱਕੇ ਨੇ। ਫਿਰ ਨੁੱਕਰ ਦੇ ਉੱਪਰ ਆਪਾਂ ਰੱਖਤੇ ਤੇ ਉੱਪਰ ਵਾਲੀ ਸਾਈਡ ਤੋਂ ਅੰਦਰ ਵਾਲੀ ਸਾਈਡ ਪਿੰਚ ਕਰ ਦਿੱਤਾ। ਬਹੁਤ ਸਾਰੇ ਵੀਰਾਂ ਦਾ ਜਿਹੜਾ ਪਿੰਚ ਕਰਨ ਦਾ ਤਰੀਕਾ ਹੀ ਨਹੀਂ ਸਹੀ ਹੁੰਦਾ, ਉਹਨਾਂ ਦੀ ਪੱਗ ਦੀ ਪੂਣੀ ਉਸੇ ਕਰਕੇ ਵੀ ਖੁੱਲ ਜਾਂਦੀ ਹੈ, ਕਿਉਂਕਿ ਪਿੰਚ ਕਈ ਵਾਰੀ ਏਦਾਂ ਕਰਕੇ ਨੱਪ ਨੱਪ ਕੇ ਕਰਦੇ ਹਾਂ ਆਪਾਂ, ਤੇ ਉਹਦੇ ਕਰਕੇ ਵੀ ਪੱਗ ਦੀ ਪੂਣੀ ਤੇ ਇਫੈਕਟ ਪੈਂਦਾ। ਲੇਕਿਨ ਜੋ ਮੇਨ ਮੇਜਰ ਜਿਹੜਾ ਹੈਗਾ, ਉਹ ਹੈਗਾ ਪੱਗ ਦੀ ਜਦੋਂ ਪੂਣੀ ਆਪਾਂ ਲਮਕਣ ਦਿੰਦੇ ਆ ਉਦੋਂ, ਤੇ ਜਦੋਂ ਬੈਕ ਸਾਈਡ ਤੇ ਪਿੰਚ ਕਰਦੇ ਆ। ਕਈ ਵੀਰ ਬੈਕ ਸਾਈਡ ਤੇ ਪਿੰਚ ਬਹੁਤ ਘੁਮਾ ਕੇ ਕਰਦੇ ਨੇ, ਤੇ ਉਹ ਕੀ ਹੁੰਦਾ, ਜਦੋਂ ਬੈਕ ਸਾਈਡ ਤੇ ਪਿੰਚ ਘੁਮਾ ਕੇ ਕਰਦੇ ਆ ਆਪਾਂ ਤੇ ਆਪਣੀ ਜਿਹੜੀ ਪੱਗ ਦੀ ਪੂਣੀ ਹੈ ਉਹ ਘੁੰਮ ਜਾਂਦੀ ਹੈ ਬੈਕ ਸਾਈਡ ਤੋਂ, ਤੇ ਇਸੇ ਕਰਕੇ। ਲਓ ਜੀ, ਹੁਣ ਉੱਪਰ ਵਾਲੀ ਸਾਈਡ ਤੋਂ ਤੁਸੀਂ ਦੇਖੋ, ਚੰਗੀ ਤਰ੍ਹਾਂ ਸੈੱਟ ਕਰ ਲਿਆ। ਨੁੱਕਰ ਵਾਲੇ ਪਾਸੋਂ ਕੋਈ ਵੀ ਤੁਹਾਨੂੰ ਲੱਗਦਾ ਸੈੱਟ ਕਰ ਲਿਆ। ਨਾਲ ਨਾਲ ਸੈੱਟ ਕਰਦੇ ਹੋਏ ਖਿੱਚ ਪਾ ਕੇ ਕਿਤੇ ਵੀ ਤੁਹਾਨੂੰ ਵੱਟ ਢਿੱਲਾ ਮੱਸਾ ਲੱਗਦਾ, ਉਹਨੂੰ ਆਪਾਂ ਨਾਲ ਦੀ ਨਾਲ ਸੈੱਟ ਕਰ ਲਿਆ। ਮੈਂ ਥੋੜੀ ਆਵਾਜ਼ ਉੱਚੀ ਤਾਂ ਨਹੀਂ ਬੋਲ ਰਿਹਾ ਹੋਣਾ, ਕਿਉਂਕਿ ਬਾਕੀ ਤੁਸੀਂ ਸਾਰੀ ਵੀਡੀਓ 'ਚ ਆਪਣੇ ਦੇਖਿਆ ਹੋਣਾ ਕਿ ਆਪਾਂ ਉੱਚੀ ਬੋਲਦੇ ਹਾਂ, ਲੇਕਿਨ ਇਹ ਵਾਲਾ ਜਿਹੜਾ ਆਪਣਾ ਰੂਮ ਹੈ, ਹਜੇ ਆਪਾਂ ਨਵੇਂ ਸ਼ਿਫਟ ਕੀਤਾ ਤੇ ਇਸੇ ਕਰਕੇ ਇੱਥੇ ਨਾ ਜਿਹੜਾ ਕੀ ਹੈ ਆਵਾਜ਼ ਥੋੜੀ ਗੂੰਜਦੀ ਹੈ। ਇਹਦੇ ਵਿੱਚ ਆਪਾਂ ਥੋੜਾ ਫੋਮ ਵਾਲੇ ਜਿਹੜੇ ਆਉਂਦੇ ਨੇ ਸਾਊਂਡ ਵਾਲੇ, ਉਹ ਆਪਾਂ ਲਵਾਵਾਂਗੇ ਤਾਂ ਲਵਾ ਕੇ ਤੇ ਉਸ ਤੋਂ ਬਾਅਦ ਆਪਣੀ ਜਿਹੜੀ ਆਵਾਜ਼ ਆ ਉਹਦੀ ਕੁਆਲਿਟੀ ਹੋਰ ਹੋ ਜਾਏਗੀ। ਫਿਰ ਆਪਾਂ ਜਿੰਨੀ ਮਰਜ਼ੀ ਉੱਚੀ ਬੋਲੀਏ, ਫਿਰ ਆਪਣੀ ਜਿਹੜੀ ਆਵਾਜ਼ ਆ ਉਹ ਡਬਲ ਡਬਲ ਨਹੀਂ ਆਏਗੀ। ਲਓ ਜੀ, ਆਪਾਂ ਕਸ ਪਾਤੀ। ਹੁਣ ਕਸ ਪਾਉਣ ਤੋਂ ਬਾਅਦ ਬਹੁਤ ਸਾਰੇ ਵੀਰ ਕੀ ਕਰਦੇ ਨੇ, ਜਦੋਂ ਇਹ ਵਾਲੀ ਜਗ੍ਹਾ ਤੇ ਆਪਾਂ ਆ ਜਾਂਦੇ ਆ, ਇਹ ਵਾਲੀ ਜਗ੍ਹਾ ਤੇ ਆ ਕੇ ਆਪਣੀ ਜਿਹੜੀ ਪੱਗ ਦੀ ਪੂਣੀ ਆ ਖੁੱਲ ਜਾਂਦੀ ਹੈ। ਇਹ ਤੋਂ ਤੁਸੀਂ ਦੇਖੋ, ਇਸ ਵਾਲੀ ਜਗ੍ਹਾ ਤੋਂ ਐਂ ਕਰਕੇ ਖੁੱਲ ਜਾਂਦੀ ਹੈ, ਬਿਲਕੁਲ ਐਂ ਵੱਡੀ ਬਣ ਜਾਂਦੀ ਹੈ। ਠੀਕ ਹੈ, ਇਹਨੂੰ ਆਪਾਂ ਕੀ ਕਰਨਾ ਹੈ, ਇੱਥੇ ਆਪਾਂ ਜਦੋਂ ਮਟੀਰੀਅਲ ਨੂੰ ਸਾਰੇ ਨੂੰ ਸੈੱਟ ਕਰਦੇ ਹਾਂ, ਕੱਪੜੇ ਨੂੰ ਸਾਰੇ ਨੂੰ ਸੈੱਟ ਕਰਦੇ ਹਾਂ, ਇਸ ਵਾਲੀ ਜਗ੍ਹਾ ਤੋਂ ਤੁਸੀਂ ਪੱਲਾ ਚੱਕ ਲੈਣਾ ਜਿਹੜਾ ਅੰਦਰ ਵਾਲੇ ਪਾਸੋਂ ਪਤਲਾ ਹੋਵੇ। ਮੇਨ ਜਿਹੜੀ ਗੱਲ ਤੁਹਾਡੇ ਸੁਣਨ ਵਾਲੀ ਆ ਮੇਨ ਜਿਹੜੀ ਗੱਲ ਤੁਹਾਡੇ ਸੁਣਨ ਵਾਲੀ ਉਹ ਇਹ ਹੈ ਕਿ ਜਿਹੜੀ ਇੱਥੋਂ ਆਪਾਂ ਪੱਲਾ ਚੱਕਦੇ ਹਾਂ ਤੇ ਪੱਲਾ ਚੱਕ ਕੇ ਇਹ ਵਾਲਾ ਪੱਲਾ ਹੋ ਗਿਆ ਅੰਦਰ ਵਾਲਾ ਤੇ ਆਹ ਪੱਲਾ ਹੋ ਗਿਆ ਬਾਹਰ ਵਾਲਾ। ਇਹ ਪੱਲਿਆਂ ਨੂੰ ਦੋਨਿਆਂ ਨੂੰ ਬਰਾਬਰ ਕਰਕੇ ਐਦਾਂ ਕਰਕੇ ਮਟੀਰੀਅਲ ਨੂੰ ਉੱਤੇ ਕਰ ਲਿਆ, ਕੱਪੜੇ ਸਾਰੇ ਨੂੰ ਉੱਤੇ ਕਰ ਲਿਆ, ਪਤਲਾ ਪਤਲਾ ਪਾਸਾ ਥੱਲੇ। ਜਦੋਂ ਆਪਾਂ ਇਹਦਾ ਲੜ ਬਣਾਵਾਂਗੇ, ਦੇਖੋ ਮੋਟਾ ਮੋਟਾ ਲੜ ਸਾਰਾ ਉੱਪਰ ਬਣ ਗਿਆ, ਸਾਰਾ ਕੱਪੜਾ ਆਪਣਾ ਅੰਦਰ ਵਾਲੇ ਪਾਸੇ ਸੈੱਟ ਹੋ ਗਿਆ। ਠੀਕ ਹੈ, ਸੈੱਟ ਹੋਣ ਤੋਂ ਬਾਅਦ ਤੁਸੀਂ ਦੇਖੋ ਇਸ ਵਾਲੇ ਕੱਪੜੇ ਨੂੰ ਆਪਾਂ ਕੀ ਕਰਨਾ ਹੈ, ਉੱਪਰ ਵਾਲੇ ਪਾਸੇ ਜਦੋਂ ਵੇਖ ਲਿਆ, ਹੁਣ ਜੇ ਕੋਈ ਡੈਂਟ ਪੈਂਦਾ ਅੰਦਰ ਤੇ ਉਹਨੂੰ ਉਂਗਲ ਦੀ ਮਦਦ ਨਾਲ ਆਪਾਂ ਕੱਪੜਾ ਅੰਦਰ ਇਕੱਠਾ ਵੀ ਕਰ ਸਕਦੇ ਹਾਂ, ਆਪਾਂ ਸੈੱਟ ਵੀ ਕਰ ਸਕਦੇ ਕੱਪੜਾ, ਕਿਉਂਕਿ ਇਸ ਵਾਲੀ ਜਗ੍ਹਾ ਤੇ ਆਪਣਾ ਜਿਹੜਾ ਕੱਪੜਾ ਆਪਣੇ ਕੋਲ ਐਕਸਟਰਾ ਪਿਆ ਹੋਇਆ। ਐਦਾਂ ਕਰਕੇ ਆਪਾਂ ਕੱਪੜੇ ਨੂੰ ਉੱਤੇ ਚੱਕ ਦਾਂਗੇ, ਜਿੱਥੇ ਟੋਇਆ ਪਏਗਾ ਉੱਥੇ ਆਪਾਂ ਕੱਪੜਾ ਭਰ ਦਾਂਗੇ ਤੇ ਉਹਦੇ ਨਾਲ ਆਪਣਾ ਟੋਇਆ ਜਿਹੜਾ ਹੈਗਾ ਜੀ ਸਹੀ ਹੋ ਜਾਏਗਾ। ਹੁਣ ਤੁਸੀਂ ਦੇਖੋ ਇਸ ਵਾਲੀ ਜਗ੍ਹਾ ਤੋਂ ਜਦੋਂ ਆਪਾਂ ਪਿੰਚ ਕਰਾਂਗੇ, ਪਿੰਚ ਕਰਦੇ ਹੋਏ ਕਈ ਵਾਰ ਕੀ ਕਰਦੇ ਨੇ, ਐਦਾਂ ਕਰਕੇ ਨਾ ਐ ਪੂਣੀ ਨੂੰ ਘੁਮਾ ਦਿੰਦੇ ਨੇ। ਪੂਣੀ ਨੂੰ ਘੁਮਾਉਣਾ ਨਹੀਂਗਾ, ਐਦਾਂ ਕਰਕੇ ਸਿੱਧਾ ਕਰਦੇ ਹੋਏ ਇਸ ਵਾਲੀ ਜਗ੍ਹਾ ਤੋਂ ਅੰਦਰ, ਠੀਕ ਹੈ, ਉੱਪਰ ਵਾਲੀ ਸਾਈਡ ਤੋਂ ਫੇਰ ਉੱਪਰ ਮਾੜਾ ਮਾੜਾ ਉੱਪਰ ਵਾਲੀ ਸਾਈਡ ਤੋਂ ਪਿੰਚ ਕਰਦੇ ਹੋਏ ਆਪਾਂ ਇਸ ਲੜ ਨੂੰ ਚੰਗੇ ਤਰੀਕੇ ਨਾਲ ਲਾ ਦਾਂਗੇ, ਮਟੀਰੀਅਲ ਨੂੰ ਚੰਗੇ ਤਰੀਕੇ ਨਾਲ ਸੈੱਟ ਕਰਦੇ ਹੋਏ। ਉੱਪਰੋਂ ਪਿੰਚ ਕਰਨਾ ਨਹੀਂ ਭੁੱਲਣਾ, ਜਿਹੜੇ ਜਿਹੜੇ ਵੀਰਾਂ ਦੀ ਪੱਗ ਪਿੱਛੇ ਨੂੰ ਜਾਂਦੀ ਹੈ ਉੱਪਰੋਂ ਪਿੰਚ ਕਰਨਾ ਨਹੀਂ ਭੁੱਲਣਾ। ਤੁਸੀਂ ਉੱਪਰੋਂ ਚੰਗੇ ਤਰੀਕੇ ਨਾਲ ਪਿੰਚ ਕੀਤਾ ਹੋਏਗਾ ਤੇ ਤੁਹਾਡੀ ਜਿਹੜੀ ਪੱਗ ਹੈ ਉਹ ਬਿਲਕੁਲ ਸਹੀ ਤਰੀਕੇ ਨਾਲ ਬੈਕ ਸਾਈਡ ਤੱਕ ਜਾਏਗੀ। ਦੇਖੋ ਹੁਣ ਬੈਕ ਸਾਈਡ ਤੱਕ ਆਪਣੀ ਪੱਗ ਦਾ ਗਿਆ। ਹੁਣ ਆਪਾਂ ਇਹ ਕੀ ਕਰਦੇ ਹਾਂ ਕਿ ਇਸ ਵਾਲੀ ਜਗ੍ਹਾ ਤੋਂ ਜਿਹੜਾ ਹੈਗਾ ਜਿੰਨੇ ਵੀ ਲੜ ਨੇ ਉਹ ਸਾਰਿਆਂ ਦੀ ਉੱਪਰ ਵਾਲੇ ਪਾਸਾ ਜਿਹੜਾ ਸੈੱਟ ਕਰਦੇ ਹਾਂ, ਜਿਹੜਾ ਮਟੀਰੀਅਲ ਆਪਣਾ ਸਹੀ ਹੋ ਜਾਵੇ। ਲਓ ਜੀ, ਇਹ ਆਪਾਂ ਸੈੱਟ ਕਰ ਦਿੱਤਾ। ਹੁਣ ਸੈੱਟ ਕਰਨ ਤੋਂ ਬਾਅਦ ਜਿਹੜਾ ਲਾਸਟ ਸੈਕਿੰਡ ਲੜ ਆਪਾਂ ਲਾਉਂਦੇ ਹਾਂ, ਜਿਹੜੇ ਵੀਰ ਮੇਰੇ ਪੁਰਾਣੇ ਵੀਡੀਓ ਮੇਰੀ ਵੇਖਦੇ ਨੇ ਉਹਨਾਂ ਵੀਰਾਂ ਨੂੰ ਇਹ ਚੀਜ਼ ਦਾ ਪਤਾ ਹੈਗਾ ਕਿ ਆਪਾਂ ਲਾਸਟ ਸੈਕਿੰਡ ਲੜ ਕਿੱਦਾਂ ਲਾਉਂਦੇ ਹਾਂ। ਤੇ ਆਪਦੇ ਸ਼ਹਿਰ ਦਾ ਨਾਮ ਜ਼ਰੂਰ ਦੱਸਿਆ ਕਰੋ, ਜਿਹੜੇ ਜਿਹੜੇ ਵੀਰ ਵੀ ਆਪਣੀ ਵੀਡੀਓ ਵੇਖ ਰਹੇ ਨੇ, ਆਪਦੇ ਸ਼ਹਿਰ ਦਾ ਜਿੱਥੇ ਵੀ ਤੁਸੀਂ ਰਹਿੰਦੇ ਹੋ ਉੱਥੋਂ ਦਾ ਨਾਮ ਦੱਸੋ, ਆਪਾਂ ਨੂੰ ਵੀ ਪਤਾ ਲੱਗੇ ਕਿ ਕਿਹੜੇ ਕਿਹੜੇ ਵੀਰ ਆਪਾਂ ਨੂੰ ਕਿੱਥੋਂ ਕਿੱਥੋਂ ਵੇਖਦੇ ਨੇ। ਤੇ ਬਹੁਤ ਸਾਰਾ ਤੁਸੀਂ ਪਿਆਰ ਦੇ ਰਹੇ ਹੋ, ਇੱਦਾਂ ਹੀ ਆਪਣੇ ਦੂਸਰੇ ਚੈਨਲ Sirsa king vlog ਨੂੰ ਵੀ ਪਿਆਰ ਦਿਓ, ਉੱਥੇ ਵੀ ਜਾ ਕੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਦੇਖੋ ਜੀ, ਇਸ ਵਾਲੇ ਲੜ ਨੂੰ ਹੁਣ ਆਪਾਂ ਫੇਰ ਸੈੱਟ ਕਰ ਲਿਆ। ਹੁਣ ਆਪਣਾ ਪਤਲਾ ਪੱਲਾ ਜਿਹੜਾ ਇਹ ਵੇਖ ਸਕਦੇ ਹੋ ਤੁਸੀਂ ਉੱਪਰ ਹੈ, ਇਹਨੂੰ ਆਪਾਂ ਕੀ ਕਰਨਾ, ਬੈਕ ਸਾਈਡ ਤੋਂ ਜਦੋਂ ਪਿੰਚ ਕੀਤਾ ਹੋਏਗਾ ਨਾ ਉਦੋਂ ਪਤਲਾ ਪੱਲਾ ਨਹੀਂ, ਉਦੋਂ ਮੋਟਾ ਪੱਲਾ ਹੀ ਆਏਗਾ ਆਟੋਮੈਟਿਕ। ਦੇਖੋ ਹੁਣ ਮੋਟਾ ਪੱਲਾ ਹੋ ਗਿਆ, ਇਹਨੂੰ ਆਪਾਂ ਉੱਪਰ ਵਾਲੀ ਸਾਈਡ ਤੇ ਏਦਾਂ ਕਰਕੇ ਸੈੱਟ ਕਰ ਲਿਆ, ਪਤਲਾ ਪੱਲਾ ਆਪਾਂ ਅੰਦਰ ਕਰ ਦਿੱਤਾ। ਹੁਣ ਆਪਾਂ ਇਸ ਲੜ ਦੇ ਵਿੱਚ ਕੋਈ ਜਾਦੂ ਕੀਤਾ ਹੈ। ਇਸ ਲੜ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਜਿਹੜੇ ਮੇਰੇ ਪੁਰਾਣੇ ਵੀਰ ਵੀਡੀਓ ਦੇਖਦੇ ਨੇ, ਇਸ ਲੜ ਦੇ ਵਿੱਚ ਆਪਾਂ ਕੋਈ ਚੀਜ਼ ਕਰਦੇ ਹਾਂ, ਮੈਂ ਤੁਹਾਨੂੰ ਹੁਣ ਬੋਲੀ ਬੋਲ ਕੇ ਨਹੀਂ ਦੱਸਿਆ। ਜਿਹੜੇ ਜਿਹੜੇ ਵੀਰਾਂ ਨੂੰ ਪਤਾ ਲੱਗ ਗਈ ਹੈ ਕਿ ਇਸ ਲੜ ਦੇ ਵਿੱਚ ਆਪਾਂ ਕੀ ਕੀਤਾ, ਉਹ ਜ਼ਰੂਰ ਦੱਸਿਓ। ਵੀਡੀਓ ਨੂੰ ਬੈਕ ਕਰਕੇ ਚੰਗੀ ਤਰੀਕੇ ਨਾਲ ਵੇਖ ਲਿਓ, ਠੀਕ ਹੈ। ਇਸ ਲੜ ਦੇ ਵਿੱਚ ਆਪਾਂ ਕੋਈ ਜਾਦੂ ਕੀਤਾ ਹੈ, ਸ਼ਾਇਦ ਤੁਹਾਨੂੰ ਦੁਬਾਰਾ ਤੋਂ ਪਤਾ ਲੱਗ ਜਾਏਗਾ, ਠੀਕ ਹੈ। ਮੈਂ ਦੁਬਾਰਾ ਤੋਂ ਲੜ ਤਾਂ ਲਾਇਆ ਕਿਉਂਕਿ ਮੇਰਾ ਮਟੀਰੀਅਲ ਉੱਥੇ ਕੱਪੜਾ ਜਿਹੜਾ ਸੀਗਾ ਉਹ ਸੈੱਟ ਨਹੀਂ ਸੀਗਾ, ਡੈਂਟ ਪੈਂਦਾ ਸੀ, ਇਸੇ ਕਰਕੇ ਕੱਪੜਾ ਨੂੰ ਆਪਾਂ ਸੈੱਟ ਕਰ ਲਿਆ। ਸੈੱਟ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਥੱਲੇ ਖਿੱਚ ਲਿਆ। ਥੱਲੇ ਖਿੱਚਣ ਤੋਂ ਬਾਅਦ ਤੁਸੀਂ ਦੇਖੋ ਇਸ ਵਾਲੇ ਲੜ ਨੂੰ ਇੱਦਾਂ ਖਿੱਚਦੇ ਹੋਏ ਆਪਾਂ ਇਸ ਵਾਲੀ ਜਗ੍ਹਾ ਤੋਂ ਇੱਦਾਂ ਖਿੱਚ ਪਾ ਕੇ ਥੋੜ੍ਹਾ ਜਿਹਾ ਲੜ ਨੂੰ ਇੱਦਾਂ ਕਰਕੇ ਲਾ ਦਾਂਗੇ, ਸਾਫ ਸੁਥਰਾ ਕਰਕੇ, ਚੌੜਾ ਕਰਕੇ, ਕਿਉਂਕਿ ਉੱਪਰ ਵਾਲੀ ਸਾਈਡ ਤੋਂ ਜਿੰਨਾ ਵੀ ਲੜ ਹੈ ਸਾਫ ਸੁਥਰਾ ਕਰਕੇ ਲੱਗਿਆ ਹੋਏਗਾ, ਉਨੇ ਥੱਲੜੇ ਵਾਲੇ ਜਿਹੜੇ ਵੱਟ ਨੇ ਉਹ ਜ਼ਿਆਦਾ ਵਧੀਆ ਤੇ ਸੋਹਣੇ ਲੱਗਣਗੇ। ਦੇਖੋ ਕਿੰਨੀ ਵਧੀਆ ਪੱਗ ਦੀ ਸ਼ੇਪ ਆਪਣੀ ਆ ਗਈ ਹੈ। ਇਸ ਵਾਲੇ ਲੜ ਨੂੰ ਆਪਾਂ ਪਿੱਛੇ ਟੰਗ ਦਿੰਦੇ ਹਾਂ। ਤੁਸੀਂ ਇਸ ਵਾਲੇ ਲੜ ਨੂੰ ਮੂੰਹ ਦੇ ਵਿੱਚੋਂ ਨਹੀਂ ਕੱਢਣਾ, ਜਿਹੜਾ ਲੜ ਮੈਂ ਮੂੰਹ ਦੇ ਵਿੱਚੋਂ ਆਪਾਂ ਰੱਖਦੇ ਹਾਂ, ਇਹਨੂੰ ਮੂੰਹ ਦੇ ਵਿੱਚੋਂ ਕੱਢਣਾ ਨਹੀਂ, ਇਹਨੂੰ ਲਾਸਟ ਤੱਕ ਮੂੰਹ ਦੇ ਵਿੱਚ ਹੀ ਰੱਖਣਾ। ਤੇ ਹੁਣ ਆਪਾਂ ਕੀ ਕਰਨਾ, ਸਾਰੀ ਪੱਗ ਦੀ ਜਿਹੜੀ ਸ਼ੇਪ ਹੈ ਉਹਨੂੰ ਆਪਾਂ ਬਾਜ ਦੀ ਮਦਦ ਨਾਲ ਸੈੱਟ ਕਰ ਲੈਣਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰੇ ਵੀਰਾਂ ਨੂੰ ਜਿਹੜੀ ਇਹ ਚੀਜ਼ ਹੈ ਪਤਾ ਲੱਗ ਗਈ ਕਿ ਪੱਗ ਦੀ ਪੂਣੀ ਕਿਉਂ ਖੁੱਲਦੀ ਹੈ, ਕਿਸ ਵਜ੍ਹਾ ਕਰਕੇ ਖੁੱਲਦੀ ਹੈ, ਠੀਕ ਹੈ। ਇਹ ਵਾਲਾ ਲੜ ਨੂੰ ਆਪਾਂ ਤੁਹਾਨੂੰ ਲਾ ਕੇ ਦਿਖਾ ਦਿੰਦੇ ਹਾਂ, ਪਰ ਉਸ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਜਿੰਨੀ ਵੀ ਪੱਗ ਦੀ ਸ਼ੇਪ ਹੈ ਉੱਪਰ ਵਾਲੇ ਪਾਸੇ ਤੁਸੀਂ ਵੇਖ ਸਕਦੇ ਹੋ ਲੜ ਕਿੰਨੇ ਵਧੀਆ ਆਏ ਨੇ, ਫਰੰਟ ਵਾਲੇ ਪਾਸੋਂ ਲੜ ਕਿੰਨੇ ਸੋਹਣੇ ਆਏ ਨੇ। ਤੇ ਵੱਟ ਵਗੈਰਾ ਮੈਨੂੰ ਥੋੜ੍ਹਾ ਜਿਹਾ ਨਾ ਇਹਦੀ ਲਾਈਟ ਜ਼ਿਆਦਾ ਹੋਣ ਕਰਕੇ ਮੈਨੂੰ ਥੋੜ੍ਹੇ ਵੇਖ ਘੱਟ ਰਹੇ ਨੇ, ਲੇਕਿਨ ਵੱਟ ਆਪਾਂ ਬਾਅਦ ਚੋਂ ਸੈੱਟ ਕਰ ਸਕਦੇ ਹਾਂ ਬਾਜ ਦੀ ਮਦਦ ਨਾਲ ਜਾਂ ਪਿੰਨਾਂ ਦੀ ਮਦਦ ਨਾਲ ਆਪਾਂ ਸੈੱਟ ਕਰ। ਹੁਣ ਆਪਾਂ ਟੇਬਲ ਨੂੰ ਸਾਈਡ ਕਰ ਦਿੰਦੇ ਹਾਂ। ਟੇਬਲ ਨੂੰ ਸਾਈਡ ਕਰਦੇ ਹੋਏ ਫਰੰਟ ਤੇ ਤੁਸੀਂ ਦੇਖ ਸਕਦੇ ਹੋ ਇਸ ਵਾਲੀ ਜਗ੍ਹਾ ਤੋਂ ਆਪਣਾ ਜਿਹੜਾ ਲੜ ਹੈ ਥੋੜ੍ਹਾ ਥੱਲੇ ਡਿੱਗਿਆ ਹੈ, ਇਹਨੂੰ ਆਪਾਂ ਬਾਜ ਦੀ ਮਦਦ ਨਾਲ ਇੱਦਾਂ ਕਰਕੇ ਚੱਕ ਦਾਂਗੇ, ਕਿਉਂਕਿ ਜਿਹੜੀ ਡਾਰਕ ਪੱਗਾਂ ਹੁੰਦੀਆਂ ਨੇ ਨਾ ਉਹ ਸ਼ੀਸ਼ੇ ਦੇ ਵਿੱਚ ਥੋੜ੍ਹੀਆਂ ਜਿਹੀਆਂ ਲਾਈਟ ਦੇ ਵਿੱਚ ਘੱਟ ਵਿਖਦੀਆਂ ਨੇ। ਤੇ ਆਪਾਂ ਵੈਸੇ ਬਾਹਰ ਜਾ ਕੇ ਵੀਡੀਓ ਬਣਾ ਨਹੀਂ ਸਕਦੇ ਕਿਉਂਕਿ ਬਾਹਰ ਰੌਲਾ ਰੱਪਾ ਜ਼ਿਆਦਾ ਹੁੰਦਾ ਇਸੇ ਕਰਕੇ, ਠੀਕ ਹੈ। ਤੇ ਹੁਣ ਤੁਸੀਂ ਦੇਖੋ ਇਸ ਵਾਲੀ ਜਗ੍ਹਾ ਤੋਂ ਸਾਰੇ ਲੜ ਸੈੱਟ ਹੋ ਗਏ। ਇਸ ਵਾਲੀ ਜਗ੍ਹਾ ਤੋਂ ਇੱਦਾਂ ਉੱਤੇ ਖਿੱਚ ਕੇ ਆਪਾਂ ਲੜ ਨੂੰ ਸੈੱਟ ਕਰ ਲਿਆ। ਇਸ ਵਾਲੀ ਜਗ੍ਹਾ ਤੋਂ ਇਹਨੂੰ ਵੀ ਆਪਾਂ ਗੋਲਾਈ ਬਣਾਤੀ, ਇਹ ਆਪਣੇ ਲੜਾਂ ਦੀ ਗੋਲਾਈ ਬਣ ਗਈ। ਉੱਪਰ ਵਾਲੀ ਸਾਈਡ ਤੋਂ ਜਿੰਨਾ ਵੀ ਹੋ ਸਕੇ ਤੁਸੀਂ ਇੱਕ ਦੋ ਵਾਰੀ ਅੱਗੇ ਅੱਗੇ ਲੜ ਜਿਹੜੇ ਨੇ ਉਹ ਲੈ ਆਉਣੇ ਨੇ। ਤੇ ਉੱਪਰ ਵਾਲੀ ਸਾਈਡ ਤੋਂ ਜਿੰਨੇ ਵੀ ਲੜ ਨੇ ਉਹਨਾਂ ਨੂੰ ਸਾਫ਼ ਕਰ ਲੈਣਾ ਇੱਦਾਂ ਕਰਕੇ ਬਾਜ ਮਾਰ ਕੇ।
ਥੋੜਾ ਮੈਂ ਲਾਈਟ ਵੇਟ ਬੋਲ ਰਿਹਾ, ਮੈਂ ਫਿਰ ਕਹਿ ਰਿਹਾ ਤੁਹਾਨੂੰ ਕਿ ਮੈਨੂੰ ਵੀ ਥੋੜਾ ਅਜੀਬ ਲੱਗ ਰਿਹਾ ਕਿ ਮੈਂ ਲਾਈਟ ਵੇਟ ਬੋਲ ਰਿਹਾ, ਹੌਲੀ ਬੋਲ ਰਿਹਾ। ਇਸੇ ਕਰਕੇ ਬੋਲ ਰਿਹਾ ਕਿਉਂਕਿ ਆਪਣੀ ਬੜੀ ਆਵਾਜ਼ ਹੈ ਉਹ ਤੁਹਾਨੂੰ ਸਮਝ ਆਵੇ, ਕਿਉਂਕਿ ਇਹ ਕਮਰਾ ਥੋੜਾ ਜਿਹਾ ਖਾਲੀ ਹੈ, ਕਮਰੇ ਦੇ ਵਿੱਚ ਥੋੜਾ ਸਮਾਨ ਹੋਰ ਐਡ ਹੋ ਜਾਏਗਾ ਤਾਂ ਇਹ ਕਮਰੇ ਦੀ ਥੋੜੀ ਆਵਾਜ਼ ਵੀ ਘੱਟ ਜਾਏਗੀ। ਬਾਕੀ ਆਪਾਂ ਉਹ ਸਾਊਂਡ ਪ੍ਰੂਫ ਵਾਲੇ ਜਿਹੜੇ ਫੋਮ ਜਿਹੇ ਆਉਂਦੇ ਨੇ, ਆਪਾਂ ਉਹ ਲਵਾ ਕੇ ਆਪਾਂ ਉਹਦੇ ਨਾਲ ਵੀ ਆਵਾਜ਼ ਇਹਦੀ ਸੈੱਟ ਕਰਾਂਗੇ, ਠੀਕ ਹੈ। ਤੇ ਬੈਕਗ੍ਰਾਉਂਡ ਤੁਹਾਨੂੰ ਅੱਜ ਨਵੀਂ ਵੇਖ ਰਹੀ ਹੋਏਗੀ, ਤੁਹਾਨੂੰ ਪਤਾ ਲੱਗ ਰਿਹਾ ਹੈ ਕਿ ਬੈਕਗ੍ਰਾਉਂਡ ਅੱਜ ਨਵੀਂ ਹੈ ਤੇ ਆਪਾਂ ਨਵੀਂ ਜਗ੍ਹਾ ਤੇ ਸ਼ਿਫਟ ਹੋਏ ਹਾਂ। ਤੇ ਬਹੁਤ ਹੀ ਜਲਦੀ ਤੁਹਾਡੇ ਪਿਆਰ ਸਦਕਾ ਆਪਾਂ ਕੋਈ ਸਰਪ੍ਰਾਈਜ਼ ਵੀ ਲਿਆਉਣ ਵਾਲੇ ਹਾਂ, ਤੇ ਉਹ ਆਪਣੇ ਦੂਸਰੇ ਚੈਨਲ ਤੇ ਪਤਾ ਲੱਗ ਜਾਏਗਾ ਤੁਹਾਨੂੰ ਜਿਹੜਾ ਕਿਹੜਾ ਸਰਪ੍ਰਾਈਜ਼ ਆਪਾਂ ਲਿਆਉਣ ਵਾਲੇ ਹਾਂ, ਕਿਉਂਕਿ ਅੱਗੇ ਤੁਸੀਂ ਬਹੁਤ ਸਾਰਾ ਪਿਆਰ ਦੇ ਕੇ ਆਪਾਂ ਨੂੰ, ਤੁਹਾਡੀ ਪਿਆਰ ਸਦਕਾ ਹੀ ਆਪਾਂ ਆਪਾਂ ਬਾਈਕ ਲਿਆ ਸੀਗਾ, ਠੀਕ ਹੈ। ਉਹਦੀ ਵੀਡੀਓ ਆਪਣੇ ਜਿਹੜਾ ਬਾਈਕ ਆਪਾਂ ਲਿਆ ਸੀ ਉਹਦੀ ਵੀਡੀਓ ਆਪਣੇ ਚੈਨਲ ਤੇ ਹੈਗੀ ਹੈ। ਤੇ ਬਹੁਤ ਹੀ ਜਲਦੀ ਆਪਾਂ ਇੱਕ ਛੋਟਾ ਜਿਹਾ ਸਰਪ੍ਰਾਈਜ਼ ਜਿਹੜਾ ਹੈਗਾ, ਠੀਕ ਹੈ, ਉਹ ਆਪਾਂ ਫੇਰ ਰਿਵੀਲ ਕਰਾਂਗੇ। ਤੇ ਆਪਾਂ ਨਵੇਂ ਚੈਨਲ ਤੇ ਵੀ ਵੀਡੀਓ ਪਾ ਰਹੇ ਹਾਂ, ਜਿਹੜੇ ਜਿਹੜੇ ਵੀਰ ਆਪਣੇ ਵਲੌਗ ਦੇਖਣ ਦੇ ਜਾਂ ਆਪਣੇ ਚੈਲੰਜ, ਅਸੀਂ ਚੈਲੰਜ ਵਗੈਰਾ ਕਰਦੇ ਰਹਿੰਦੇ ਹਾਂ ਬੱਚਿਆਂ ਨਾਲ ਵੀ, ਤੇ ਉਹ ਵੇਖਣ ਦੇ ਚਾਹਵਾਨ ਹੈਗੇ ਨੇ, ਤੇ ਉਹ ਆਪਣੇ ਦੂਸਰੇ ਚੈਨਲ ਤੇ ਜਾ ਕੇ ਵਿਜ਼ਿਟ ਕਰ ਦੇਣ। ਤੇ ਦੇਖੋ ਜੀ, ਇਸ ਵਾਲੀ ਜਗ੍ਹਾ ਤੋਂ ਆਪਾਂ ਚੰਗੇ ਤਰੀਕੇ ਨਾਲ ਲੜ ਨੂੰ ਸਾਫ਼ ਕਰ ਲਿਆ। ਸਾਫ਼ ਕਰਦੇ ਹੋਏ ਤੁਸੀਂ ਦੇਖੋ ਇਸ ਵਾਲੀ ਜਗ੍ਹਾ ਤੋਂ ਆਪਾਂ ਇੱਦਾਂ ਕਰਕੇ ਲੜ ਬੈਕ ਸਾਈਡ ਤੱਕ ਸਾਫ਼ ਹੁੰਦੇ ਹੋਏ ਹੁਣ ਆਪਾਂ ਫਰੰਟ ਤੇ ਪਿੰਨ ਲਗਾਉਣੀ ਹੈ। ਫਰੰਟ ਤੇ ਪਿੰਨ ਲਗਾਵਾਂਗੇ ਨੱਕ ਦੀ ਸੀਧ ਦੇ ਵਿੱਚ। ਪਹਿਲਾ ਲੜ ਕੋਈ ਵੀ ਤੁਹਾਨੂੰ ਇੱਦਾਂ ਪਿੰਨ ਨਾਲ ਵੀ ਢਿੱਲਾ ਮਸਾ ਸੈੱਟ ਕਰ ਸਕਦੇ ਹਾਂ। ਲਓ ਜੀ, ਇਸ ਵਾਲੀ ਜਗ੍ਹਾ ਤੇ ਆਪਾਂ ਪਿੰਨ ਲਗਾ ਦੇਣੀ ਹੈ। ਪਿੰਨ ਲਗਾਉਣ ਤੋਂ ਬਾਅਦ ਤੁਸੀਂ ਦੇਖੋ ਇਸ ਵਾਲੀ ਜਗ੍ਹਾ ਤੋਂ ਇੱਦਾਂ ਘੁੰਮਦਾ ਲੜ, ਇਸ ਵਾਲੀ ਜਗ੍ਹਾ ਤੋਂ ਇੱਦਾਂ ਸਿੱਧਾ ਲੜ ਰੱਖਦੇ ਹੋਏ, ਬਹੁਤ ਸਾਰੇ ਵੀਰਾਂ ਨੂੰ ਕਲਗੀ ਲੜ ਨਹੀਂ ਲਾਉਣਾ ਆਉਂਦਾ, ਉਹ ਇੱਦਾਂ ਕਰਕੇ ਸਿੱਧਾ ਲੜ ਲਾ ਕੇ ਇੱਦਾਂ ਕਰਕੇ ਲੜ ਨੂੰ ਖਿੱਚ ਕੇ ਇੱਦਾਂ ਲਾ ਦੇਣ, ਉਹਨਾਂ ਦਾ ਕਲਗੀ ਲੜ ਦੂਰੋਂ ਕਲਗੀ ਲੜ ਹੀ ਲੱਗੇਗਾ। ਜਿਹੜੇ ਵੀਰਾਂ ਦਾ ਲੜ ਜਿਹੜਾ ਹੈ ਸੈੱਟ ਨਹੀਂ ਆਉਂਦਾ। ਤੇ ਉੱਪਰ ਵਾਲੀ ਸਾਈਡ ਤੇ ਪਿੰਨਾ ਲਾਣਾ ਨਹੀਂ ਭੁੱਲਣਾ। ਲਓ ਜੀ, ਉੱਪਰ ਵਾਲੀ ਸਾਈਡ ਤੇ ਪਿੰਨਾਂ ਲਾਣੀਆਂ ਆਪਾਂ, ਇੱਕ ਤੇ ਇੱਕ, ਦੋ, ਦੋ ਪਿੰਨਾਂ ਸਾਈਡਾਂ ਤੇ ਹੋ ਗਈਆਂ, ਇੱਕ ਪਿੰਨ ਵਿਚਕਾਰ ਲਾ ਦਾਂਗੇ ਆਪਾਂ। ਲਓ ਜੀ, ਹੁਣ ਤੁਸੀਂ ਪੱਗ ਦੀ ਸ਼ੇਪ ਦੇਖ ਸਕਦੇ ਹੋ ਕਿੰਨੀ ਵਧੀਆ ਤੇ ਕਿੰਨੀ ਸੋਹਣੀ ਆਈ ਹੈ, ਠੀਕ ਹੈ। ਤੇ ਪੱਗ ਦਾ ਤੁਹਾਨੂੰ ਸੌਖਾ ਤਰੀਕਾ ਕਲਗੀ ਲੜ ਲਾਉਣ ਦਾ ਵੀ ਦੱਸ ਦਿੱਤਾ ਹੈ।
ਜਿਹੜੇ ਜਿਹੜੇ ਵੀਰਾਂ ਨੂੰ ਇਹ ਚੀਜ਼ ਸਮਝ ਆ ਗਈ ਹੋਵੇ ਤੇ ਜਿਹੜੇ ਜਿਹੜੇ ਵੀਰਾਂ ਨੇ ਕਮੈਂਟ ਕੀਤਾ ਸੀ ਪੱਗ ਦੀ ਪੂਣੀ ਖੁੱਲ ਜਾਂਦੀ ਹੈ, ਤੇ ਉਹ ਵੀਰਾਂ ਵਾਸਤੇ ਆਪਾਂ ਵੀਡੀਓ ਬਣਾਈ ਹੈ। ਫਿਰ ਵੀ ਇਹਦੇ ਵਿੱਚ ਕੋਈ ਤੁਹਾਨੂੰ ਕਮੀ ਪੇਸ਼ੀ ਲੱਗੇ, ਜੇ ਤੁਹਾਨੂੰ ਕੋਈ ਚੀਜ਼ ਨਾ ਸਮਝ ਲੱਗੇ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰੋ। ਅਗਰ ਤੁਹਾਨੂੰ ਜਲਦੀ ਰਿਪਲਾਈ ਚਾਹੀਦਾ ਤਾਂ ਤੁਸੀਂ ਇੰਸਟਾਗ੍ਰਾਮ ਤੇ ਜਾ ਕੇ Sirsa king pagri ਲਿਖ ਕੇ ਇੰਸਟਾਗ੍ਰਾਮ ਤੇ ਆਪਣੀ ਆਈਡੀ ਹੈ ਜਿਹੜੀ, ਉੱਥੇ ਜਾ ਕੇ ਉਹਨੂੰ ਫੋਲੋ ਵੀ ਕਰ ਲਓ ਤੇ ਉੱਥੇ ਆਪਾਂ ਨੂੰ ਮੈਸੇਜ ਕਰ ਦਿਓ। ਮੈਸੇਜ ਕਰਕੇ ਕੀ ਕਰਨਾ, ਤੁਸੀਂ ਛੋਟੀ ਜਿਹੀ ਆਪਦੀ ਵੀਡੀਓ ਕਲਿੱਪ ਬਣਾ ਕੇ ਦੱਸਣੀ ਹੈ ਜਿੱਥੇ ਤੁਹਾਨੂੰ ਡੈਂਟ ਪੈਂਦਾ। ਜਿਵੇਂ ਹੁਣ ਇਹ ਵਾਲਾ ਮੇਰਾ ਲੜ ਖੜਾ ਹੈ ਤੇ ਇਹਨੂੰ ਆਪਾਂ ਹੁਣ ਸੈੱਟ ਕਿੱਦਾਂ ਕਰਨਾ, ਸਿਰਫ ਕੁਛ ਨਹੀਂ ਕਰਨਾ, ਇਸ ਵਾਲੀ ਜਗ੍ਹਾ ਤੋਂ ਇੱਦਾਂ ਬੈਕ ਸਾਈਡ ਤੋਂ ਨੁੱਕਰ ਤੇ ਖਿੱਚ ਕੇ ਇੱਦਾਂ ਅੰਗੂਠੇ ਦੀ ਮਦਦ ਨਾਲ ਇੱਥੇ ਦੱਬ ਦੇਣਾ, ਕਿਉਂਕਿ ਜਦੋਂ ਲੜ ਨੂੰ ਖਿੱਚ ਪੈ ਜਾਏਗੀ ਉਹ ਲੜ ਆਪਣਾ ਸਾਰਾ ਅੰਦਰ ਚਲ ਜਾਏਗਾ। ਇੱਦਾਂ ਦੀਆਂ ਨਿੱਕੀਆਂ ਨਿੱਕੀਆਂ ਟਿਪਸ ਆਪਾਂ ਇੰਸਟਾਗ੍ਰਾਮ ਤੇ ਵੀ ਦੱਸਦੇ ਰਹਿੰਦੇ ਹਾਂ, ਠੀਕ ਹੈ। ਤੇ ਜਿਹੜੇ ਜਿਹੜੇ ਵੀਰਾਂ ਨੂੰ ਫਿਰ ਵੀ ਪੱਗ ਬੰਨ੍ਹਦੇ ਟਾਈਮ, ਪਰਨਾ ਬੰਨ੍ਹਦੇ ਟਾਈਮ ਕੋਈ ਵੀ ਦਿੱਕਤ ਆਵੇ, ਤੁਸੀਂ ਕਮੈਂਟ ਬਾਕਸ ਕਮੈਂਟ ਕਰੋ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਦਬਾ ਲਓ ਤਾਂ ਜੋ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਆਵੇ। ਤੇ ਜਿਹੜੇ ਜਿਹੜੇ ਵੀਰਾਂ ਨੇ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਫੋਲੋ ਨਹੀਂ ਕੀਤਾ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਫੋਲੋ ਕਰ ਲਓ ਤੇ ਨਵੇਂ ਚੈਨਲ ਤੇ ਵੀ ਜਾ ਕੇ ਫੋਲੋ ਕਰ ਲਓ Sirsa king vlog, ਜਿਹੜੇ ਜਿਹੜੇ ਵੀਰ ਆਪਣੇ ਵਲੌਗ ਵੇਖਣ ਦੇ ਚਾਹਵਾਨ ਹੈਗੇ ਨੇ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।